ਝਾੜੂ ਦਾ ਬਟਨ ਦੱਬ ਕੇ ਜਿਹੜੀ ਸਰਕਾਰ ਬਣੂਗੀ ਨਾ, ਉਹ ਸਰਕਾਰ ਇਹੋ ਜਿਹੀ ਹੋਊਗੀ ਜਿਹਦੇ ਵਿੱਚ ਕਿਸੇ ਨੂੰ ਧਰਨਾ ਦੇਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਟੈਂਕੀ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਟਾਵਰ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਕਿਸੇ ਤੇ ਲਾਠੀ ਚਾਰਜ ਨਹੀਂ ਹੋਊਗਾ, ਕਿਸੇ ਧੀ ਭੈਣ ਦੀ ਚੁੰਨੀ ਨਹੀਂ ਰੁਲੂਗੀ, ਪੱਗਾਂ ਨਹੀਂ ਲਹਿਣਗੀਆਂ, ਕਿਸੇ ਤੇ ਪਾਣੀ ਦੀਆਂ ਬਾਛੜਾਂ ਨਹੀਂ ਹੋਣਗੀਆਂ।
ਸੁਣਿਆ ਤੁਸੀਂ? ਚੁੰਨੀਆਂ ਨਹੀਂ ਰੁਲਣਗੀਆਂ, ਪੱਗਾਂ ਨਹੀਂ ਲੱਥਣਗੀਆਂ। ਭਗਵੰਤ ਮਾਨ ਦੀਆਂ ਇਹਨਾਂ ਗੱਲਾਂ ਨੇ ਹੀ ਪੰਜਾਬ ਦੇ ਲੋਕਾਂ ਨੂੰ ਕੀਲ ਕੇ ਰੱਖ ਦਿੱਤਾ ਸੀ, ਜਿਸ ਕਰਕੇ 2022 ਦੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ 92 ਵਿਧਾਇਕ ਜਿਤਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿੱਤੀ, ਮੁੱਖ ਮੰਤਰੀ ਬਣਾ ਦਿੱਤਾ ਭਗਵੰਤ ਮਾਨ ਨੂੰ। ਪਰ ਪੱਗਾਂ ਨਹੀਂ ਲਹਿਣਗੀਆਂ ਕੰਮ ਉਸ ਤੋਂ ਵੀ ਅੱਗੇ ਨਿਕਲ ਗਿਆ। ਹੁਣ ਪੱਗਾਂ ਤਾਂ ਲਹਿੰਦੀਆਂ ਹੀ ਜਦੋਂ ਧਰਨੇ ਲੱਗਦੇ ਨੇ, ਕੁੱਟ ਕਟਾਪਾ ਕੀਤਾ ਜਾਂਦਾ, ਹੁਣ ਤਾਂ ਪੈਂਟਾਂ ਵੀ ਲੱਥਦੀਆਂ। ਬੱਸਾਂ ਵਾਲਿਆਂ, ਜਿਹੜੇ ਸਰਕਾਰੀ ਮੁਲਾਜ਼ਮ ਨੇ ਬੱਸਾਂ ਦੇ, ਉਹਨਾਂ ਦੇ ਵੱਲੋਂ ਧਰਨੇ ਦਿੱਤੇ ਗਏ। ਧਰਨਿਆਂ ਦੇ ਵਿੱਚ ਉਹਨਾਂ ਨੂੰ ਰੱਜ ਕੇ ਕੁੱਟਿਆ ਗਿਆ, ਮੁੱਕੀਆਂ, ਚਪੇੜਾਂ, ਠੁੱਡੇ, ਲੱਤਾਂ, ਜੋ ਵੀ ਵੱਜ ਸਕਦਾ ਸੀ ਰੱਜ ਕੇ ਕੁੱਟਿਆ। ਪੈਂਟਾਂ ਵੀ ਲਾਹ ਦਿੱਤੀਆਂ, ਕੱਪੜੇ ਵੀ ਪਾੜ ਦਿੱਤੇ। ਪੱਗਾਂ ਤਾਂ ਚਲੋ ਹੁਣ ਹਰ ਵਾਰ ਲਹਿੰਦੀਆਂ ਨੇ, 4 ਸਾਲ ਬਾਅਦ ਪੰਜਾਬ ਦਾ ਇਹ ਹਾਲ ਹੈ। ਟੈਂਕੀਆਂ ਤੇ ਵੀ ਚੜ੍ਹੇ ਫਿਰਦੇ ਨੇ, ਬੱਸਾਂ ਤੇ ਵੀ ਚੜ੍ਹੇ ਨੇ, ਟਾਵਰਾਂ ਤੇ ਵੀ ਚੜ੍ਹੇ ਨੇ। ਆਪਣੇ ਬਿਆਨ ਦੇ ਵਿੱਚ ਹੁਣੇ ਭਗਵੰਤ ਮਾਨ ਨੇ ਆਖਿਆ, ਟਾਵਰਾਂ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ। ਹੁਣ ਟਾਵਰਾਂ ਤੇ ਵੀ ਬੇਅਦਬੀ ਦਾ ਮੋਰਚਾ, ਸਮਾਣਾ ਟਾਵਰ ਮੋਰਚਾ ਵੀ ਲੱਗਾ ਹੋਇਆ, ਤੇ ਇਹ ਕਦੀ ਬੇਰੁਜ਼ਗਾਰ ਟੈਂਕੀ ਤੇ ਚੜ੍ਹੇ ਹੋਏ ਨੇ ਪਟਿਆਲੇ ਦੇ ਵਿੱਚ, ਅਤੇ ਹੁਣ ਬੱਸਾਂ ਵਾਲੇ ਵੀ ਪੈਟਰੋਲ ਦੀਆਂ ਬੋਤਲਾਂ ਲੈ ਕੇ ਟੈਂਕੀਆਂ ਤੇ ਚੜ੍ਹ ਗਏ। ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਬੱਸਾਂ ਵਾਲਿਆਂ ਨੇ ਸਰਕਾਰ ਦੇ ਖਿਲਾਫ ਰੋਹ ਵਿੱਢਿਆ ਹੋਇਆ। ਪਰ ਇੰਨਾ ਮਾਮਲਾ ਵਧਿਆ ਕਿਉਂ? ਇਹ ਰੌਲਾ ਪਿਆ ਕਿਉਂ ਹੈ? ਮੰਗ ਕੀ ਹੈ? ਗੱਲ ਕੀ ਹੈ? ਗੱਲ ਇਹ ਹੈ ਕਿ ਜਿਵੇਂ ਪੱਗਾਂ ਨਹੀਂ ਲਹਿਣਗੀਆਂ, ਚੁੰਨੀਆਂ ਨਹੀਂ ਰੁਲਣਗੀਆਂ, ਅਜਿਹਾ ਹੀ ਇੱਕ ਵਾਅਦਾ ਇਹਨਾਂ ਬੱਸਾਂ ਵਾਲਿਆਂ ਦੇ ਨਾਲ ਵੀ ਕੀਤਾ ਸੀ ਕਿ ਤੁਸੀਂ ਕੱਚੇ ਹੋ, ਤੁਹਾਨੂੰ ਕਰਾਂਗੇ ਪੱਕੇ, ਸਾਡੀ ਸਰਕਾਰ ਆ ਲੈਣ ਦਿਓ। ਸਰਕਾਰ ਆਈ ਤਾਂ ਹੁਣ ਸਰਕਾਰ ਕੀ ਕਰਨ ਲੱਗੀ ਹੈ? ਇਹ ਮੁਲਾਜ਼ਮ ਆਖਦੇ ਕਿ 4 ਸਾਲਾਂ ਦੇ ਵਿੱਚ ਇੱਕ ਵੀ ਨਵੀਂ ਬੱਸ ਸਰਕਾਰੀ ਇਹ ਸਰਕਾਰ ਨੇ ਕੋਈ ਖਰੀਦੀ ਨਹੀਂ, ਕੋਈ ਪਾਈ ਨਹੀਂ। ਤੇ ਕਰਨ ਕੀ ਲੱਗੀ ਸਰਕਾਰ? ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਪਾਉਣ ਲੱਗੀ। ਭਾਵ ਕੋਈ ਪ੍ਰਾਈਵੇਟ ਕੰਪਨੀ ਬੱਸਾਂ ਖਰੀਦੇਗੀ, ਨਾਂ ਵੱਜੇਗਾ ਕਿ ਸਰਕਾਰੀ ਹੈ, ਪਰ ਸਰਕਾਰ ਕੀ ਕਰੇਗੀ? ਉਹ ਪ੍ਰਾਈਵੇਟ ਬੱਸਾਂ ਦੇ ਕੰਪਨੀ ਦੇ ਨਾਲ ਠੇਕਾ ਕਰੇਗੀ, ਸਮਝੌਤਾ ਕਰੇਗੀ, ਕਿਲੋਮੀਟਰ ਦੇ ਹਿਸਾਬ ਨਾਲ ਉਸ ਨੂੰ ਪੈਸੇ ਦਿੱਤੇ ਜਾਣਗੇ ਕੰਪਨੀ ਨੂੰ। ਜਿੰਨੇ ਕਿਲੋਮੀਟਰ ਉਹ ਬੱਸ ਚੱਲੇਗੀ ਉਸੇ ਤਰੀਕੇ ਨਾਲ ਸਰਕਾਰ ਦੇ ਵੱਲੋਂ ਭੁਗਤਾਨ ਕੀਤਾ ਜਾਵੇਗਾ। ਮਤਲਬ ਸਰਕਾਰ ਆਪਣੀਆਂ ਬੱਸਾਂ ਨਹੀਂ ਪਾਉਣ ਲੱਗੀ, ਸਰਕਾਰੀ ਬੱਸਾਂ ਨਹੀਂ ਪਾਉਣ ਲੱਗੀ, ਪ੍ਰਾਈਵੇਟ ਕੰਪਨੀ ਦੇ ਨਾਲ ਸਮਝੌਤਾ ਕਰਨ ਲੱਗੀ ਸਰਕਾਰ। 5 ਸਾਲਾਂ ਦਾ ਇਹ ਮੁਲਾਜ਼ਮਾਂ ਨੇ ਜੋ ਮੁਜ਼ਾਹਰਾ ਕਰੀ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਬੜੇ ਦੇਰ ਦਾ ਰੌਲਾ ਪਿਆ ਏ, ਇਹ ਕੋਈ ਨਵਾਂ ਰੌਲਾ ਨਹੀਂ। ਜਦੋਂ ਦੀ ਸਰਕਾਰ ਬਣੀ ਹੈ ਉਸ ਤੋਂ ਬਾਅਦ ਜਦੋਂ ਤੋਂ ਇਹ ਸਕੀਮ ਰੌਲਾ ਇਸ ਦਾ ਸਾਹਮਣੇ ਆਇਆ, ਗੱਲ ਸਾਹਮਣੇ ਆਈ, ਉਦੋਂ ਹਰ ਵਾਰ ਮੁਜ਼ਾਹਰਾਕਾਰੀ ਕੀ ਕਰਦੇ? ਜਿਸ ਦਿਨ ਟੈਂਡਰ ਖੋਲ੍ਹਣਾ ਹੁੰਦਾ, ਭਾਵ ਕੰਪਨੀਆਂ ਨੂੰ ਸੱਦਣਾ ਹੁੰਦਾ ਕਿ ਬੋਲੀ ਦਿਓ, ਬੱਸਾਂ ਪਾਉਣ ਲਈ, ਪ੍ਰਾਈਵੇਟ ਬੱਸਾਂ ਕਿਲੋਮੀਟਰ ਸਕੀਮ ਦੀਆਂ। ਉਸੇ ਦਿਨ ਰੋਸ ਮੁਜ਼ਾਹਰਾ ਕਰਦੇ, ਆਪਣਾ ਰੋਸ ਪ੍ਰਗਟ ਕਰਦੇ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ, ਸਗੋਂ ਆਪਣਾ ਵਾਅਦਾ ਪੂਰਾ ਕਰੋ, ਸਾਨੂੰ ਵੀ ਸਰਕਾਰੀ ਕਰੋ, ਪੱਕੇ ਕਰੋ। ਤੁਸੀਂ ਤਾਂ ਮਹਿਕਮਾ ਹੀ ਕੱਚਾ ਕਰਦੇ ਲੱਗੇ, ਮਹਿਕਮਾ ਹੀ ਪ੍ਰਾਈਵੇਟ ਕਰਦੇ ਲੱਗੀ ਹੈ ਸਰਕਾਰ। ਇਹ ਗੱਲ ਕਹਿ ਰਹੇ ਮੁਲਾਜ਼ਮ, ਹਰ ਵਾਰ ਪ੍ਰਦਰਸ਼ਨ ਕਰਦੇ। ਹੁਣ 28 ਨਵੰਬਰ ਨੂੰ ਇਹ ਖਬਰ ਆਈ ਕਿ 28 ਨਵੰਬਰ ਨੂੰ 12 ਵਜੇ ਟੈਂਡਰ ਖੋਲ੍ਹਣੇ ਸਰਕਾਰ ਨੇ, ਕੰਪਨੀਆਂ ਦੇ ਕੋਲੋਂ ਬੋਲੀਆਂ ਮੰਗਣੀਆਂ ਕਿ ਕੌਣ ਆਏਗਾ, ਸਰਕਾਰ ਦੇ ਨਾਲ ਸਮਝੌਤਾ ਕਿਹੜੀ ਕੰਪਨੀ ਕਰੇਗੀ। ਬੱਸਾਂ ਵਾਲਿਆਂ ਨੇ ਐਲਾਨ ਕੀਤਾ ਕਿ 12 ਵਜੇ ਟੈਂਡਰ ਖੁੱਲ੍ਹਣੇ, ਅਸੀਂ 11 ਵਜੇ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ, ਬੱਸ ਅੱਡਿਆਂ ਤੇ ਗੇਟ ਰੈਲੀਆਂ ਕਰਾਂਗੇ, ਗੇਟ ਬੰਦ ਕਰਕੇ ਕੁਝ ਘੰਟਿਆਂ ਲਈ ਰੋਸ ਮੁਜ਼ਾਹਰਾ ਅਸੀਂ ਕਰਾਂਗੇ। ਸਰਕਾਰ ਨੇ ਕੀ ਕੀਤਾ? ਤੜਕੇ ਹੀ ਘਰੋਂ ਹੀ ਚੁਕਾਤੇ, ਕੁਝ ਘਰਾਂ ਤੋਂ ਚੁਕਵਾ ਦਿੱਤੇ ਗਏ, ਗ੍ਰਿਫਤਾਰ ਕਰ ਲਏ, ਕਈਆਂ ਨੂੰ ਨਜ਼ਰਬੰਦ ਕਰਤਾ। ਜਿਸ ਤੋਂ ਬਾਅਦ ਇਹਨਾਂ ਨੂੰ ਚੜ੍ਹ ਗਿਆ ਹੋਰ ਗੁੱਸਾ। ਜਿੱਥੇ ਜਿੱਥੇ ਬੱਸਾਂ ਸੀ, ਜਦੋਂ ਇਹ ਖਬਰ ਪਹੁੰਚੀ ਕਿ ਆਹ ਕੰਮ ਹੋ ਗਿਆ, ਸਾਡੇ ਬੰਦੇ ਫੜ ਲਏ, ਜਿੱਥੇ ਜਿੱਥੇ ਬੱਸਾਂ ਸੀ ਉੱਥੇ ਉੱਥੇ ਹੀ ਬ੍ਰੇਕਾਂ ਮਾਰਤੀਆਂ, ਭਾਵੇਂ ਉਹ ਸੜਕਾਂ ਤੇ ਹੀ ਹੋਣ, ਸੜਕਾਂ ਤੇ ਹੀ ਬ੍ਰੇਕਾਂ ਮਾਰਤੀਆਂ, ਜਾਮ ਲੱਗ ਗਏ, ਪੂਰਾ ਪੰਜਾਬ ਜਾਮ ਹੋ ਗਿਆ। ਇੱਕ ਜ਼ਿਲ੍ਹਾ, ਦੋ ਜ਼ਿਲ੍ਹੇ, ਤਿੰਨ ਜ਼ਿਲ੍ਹੇ, ਚਾਰ ਜ਼ਿਲ੍ਹੇ, ਪੂਰੇ ਪੰਜਾਬ 'ਚ ਇਹ ਪ੍ਰਦਰਸ਼ਨ ਫੈਲ ਗਿਆ, ਕਿਉਂਕਿ ਕੱਚੇ ਕਾਮੇ ਤਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੈਗੇ ਨੇ, ਬੱਸਾਂ ਵੀ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਤੱਕ ਜਾਂਦੀਆਂ, ਜਿੱਥੇ ਜਿੱਥੇ ਬੱਸਾਂ ਸੀਗੀਆਂ ਉੱਥੇ ਉੱਥੇ ਕੰਮ ਬੰਦ, ਬੱਸ ਅੱਡਿਆਂ 'ਚੋਂ ਵੀ ਸਰਕਾਰੀ ਬੱਸਾਂ ਬੰਦ, ਸੜਕਾਂ ਤੇ ਸਰਕਾਰੀ ਬੱਸਾਂ ਬੰਦ, ਕੰਮ ਵੱਧ ਗਿਆ। ਕੰਮ ਜ਼ਿਆਦਾ ਸੰਗਰੂਰ ਦੇ ਵਿੱਚ ਵੱਧ ਗਿਆ, ਜਿੱਥੇ ਪੈਟਰੋਲ ਆਪਣੇ ਉੱਤੇ ਛਿੜਕ ਲਿਆ ਬੱਸਾਂ ਤੇ ਚੜ੍ਹੇ ਹੋਏ ਬੱਸਾਂ ਦੇ ਮੁਲਾਜ਼ਮਾਂ ਨੇ। ਪੁਲਿਸ ਮੁਲਾਜ਼ਮ ਲਾਹੁਣ ਲਈ ਉਹਨਾਂ ਨੂੰ ਉੱਪਰ ਚੜ੍ਹਨ ਲੱਗੇ ਬੱਸ ਤੇ, ਤੇ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਤੇ ਵੀ ਪੈਟਰੋਲ ਛਿੜਕ ਦਿੱਤਾ ਤੇ ਇੱਕ ਪੁਲਿਸ ਵਾਲੇ ਨੂੰ ਲੱਗ ਗਈ ਅੱਗ, ਇੱਥੇ ਪਿੱਛੇ ਪਿੱਠ ਤੇ ਅੱਗ ਲੱਗ ਗਈ। ਉਹ ਅੱਗ ਤਾਂ ਉਸੇ ਵੇਲੇ ਬੁਝਾ ਦਿੱਤੀ ਗਈ, ਪਰ ਜਿਹੜੀ ਅੰਦਰ ਅੱਗ ਲੱਗ ਗਈ ਪੁਲਿਸ ਵਾਲਿਆਂ ਦੇ, ਮਤਲਬ ਗੁੱਸਾ ਆ ਗਿਆ ਕਿ ਸਾਡੇ ਨਾਲ ਇੰਜ ਕੀਤਾ, ਸਾਡੇ ਪੁਲਿਸ ਵਾਲੇ ਪੁਲਿਸ ਅਫਸਰ ਨੂੰ ਅੱਗ ਲਾਤੀ ਹੈ, ਗੁੱਸਾ ਚੜ੍ਹਿਆ, ਉੱਤੋਂ ਹੀ ਸੁੱਟਿਆ ਪੁਲਿਸ ਦਾ, ਬੱਸ ਦਾ ਮੁਲਾਜ਼ਮ ਪੁਲਿਸ ਵਾਲਿਆਂ ਨੇ ਬੱਸ ਦੇ ਉੱਤੋਂ ਹੀ ਥੱਲੇ ਸੁੱਟਿਆ ਅਤੇ ਮੁੱਕੀਆਂ ਨਾਲ, ਠੁੱਡਿਆਂ ਨਾਲ, ਉਸ ਨੂੰ ਚਪੇੜਾਂ ਨਾਲ ਚੰਗਾ ਕੁੱਟਿਆ। ਪੱਤਰਕਾਰ ਬਣਾ ਰਹੇ ਸੀ ਵੀਡੀਓ, ਪੱਤਰਕਾਰ ਕਵਰੇਜ ਕਰ ਰਹੇ ਸੀ, ਪੁਲਿਸ ਨੇ ਪੱਤਰਕਾਰਾਂ ਨੂੰ ਵੀ ਧੱਕੇ ਮਾਰੇ। ਇੱਥੋਂ ਤੱਕ ਕਿ ਸੰਗਰੂਰ ਦੇ ਇੱਕ ਬਹੁਤ ਸੀਨੀਅਰ ਪੱਤਰਕਾਰ ਨੇ ਕੀਰਤੀਪਾਲ, ਸੀਐਮ ਮਾਨ ਬਾਏ ਨੇਮ ਕੀਰਤੀਪਾਲ ਨੂੰ ਜਾਣਦੇ ਨੇ, ਉਹਨਾਂ ਦਾ ਬਹਿਣਾ ਖਲੋਣਾ ਵੀ ਹੈ ਸੀਐਮ ਦੇ ਨਾਲ, ਮੁੱਖ ਮੰਤਰੀ ਪੰਜਾਬ ਦੇ ਨਾਲ, ਇੰਨਾ ਸੀਨੀਅਰ ਪੱਤਰਕਾਰ ਹੈ। ਉਸ ਨੇ ਦਾਅਵਾ ਕੀਤਾ ਕਿ ਪੁਲਿਸ ਵਾਲੇ ਨੇ ਮੇਰੇ ਚਪੇੜ ਮਾਰੀ ਹੈ, ਚਪੇੜ ਮਾਰ ਕੇ ਤੇ ਮੇਰਾ ਫੋਨ ਖੋਹ ਕੇ ਥੱਲੇ ਸੁੱਟ ਦਿੱਤਾ। ਉਹ ਕੰਮ ਹੋਰ ਖਰਾਬ ਹੋ ਗਿਆ, ਪੱਤਰਕਾਰ ਵੀ ਚੌਂਕ 'ਚ ਬੈਠ ਕੇ ਧਰਨਾ ਦੇਣ ਲੱਗ ਪਏ। ਫਿਰ ਪੁਲਿਸ ਨੇ ਮੁਆਫੀਆਂ ਮੰਗ ਕੇ, ਸੌਰੀ ਫੀਲ ਕਰਕੇ, ਸੌਰੀ ਸੌਰੀ ਭਾਜੀ ਗਲਤੀ ਹੋ ਗਈ, ਸੌਰੀ ਭਾਜੀ ਕਾਰਵਾਈ ਕਰਾਂਗੇ, ਇੰਜ ਕਰਕੇ ਮਨਾਇਆ, ਮਨਾ ਕੇ ਉਹਨਾਂ ਨੂੰ ਉਠਾਇਆ ਤੇ ਪਰ ਇਹ ਕੰਮ ਹੱਥੋਂ ਨਿਕਲਦਾ ਨਜ਼ਰ ਆਇਆ। ਬਹੁਤ ਜ਼ਬਰਦਸਤ ਵਿਰੋਧ ਹੋ ਰਿਹਾ ਹੈ ਸਰਕਾਰ ਦਾ ਵੱਖ-ਵੱਖ ਕੰਮਾਂ ਨੂੰ ਲੈ ਕੇ, ਖਾਸ ਤੌਰ ਤੇ ਜੋ ਵਾਅਦੇ ਕੀਤੇ ਗਏ ਸੀ ਉਹਨਾਂ ਵਾਅਦਿਆਂ ਤੋਂ ਕੰਮ ਜਦੋਂ ਉਲਟ ਚੱਲ ਪਿਆ। ਇੱਕ ਤਾਂ ਆਖਿਆ ਸੀ ਕਿ ਕੱਚਿਆਂ ਨੂੰ ਪੱਕੇ ਕਰਾਂਗੇ ਜਿਹੜੇ ਕੱਚੇ ਨੇ, ਦੂਜੇ ਪਾਸੇ ਹੁਣ ਸਰਕਾਰ ਸਾਰੇ ਮਹਿਕਮੇ ਨੂੰ ਕੱਚਾ ਕਰਨ ਜਾ ਰਹੀ ਹੈ। ਹੁਣ ਮੁਲਾਜ਼ਮਾਂ ਨੇ ਇਹ ਦੋਸ਼ ਲਾਇਆ, ਅਸਲ ਦੇ ਵਿੱਚ ਇਹ ਰੇੜਕਾ ਹੈ ਕਿਲੋਮੀਟਰ ਸਕੀਮ ਦੀਆਂ ਬੱਸਾਂ ਦਾ ਤੇ ਕੱਚਿਆਂ ਨੂੰ ਪੱਕੇ ਕਰਨ ਦਾ। ਮੁਲਾਜ਼ਮ ਆਖਦੇ ਤਨਖਾਹਾਂ ਤਾਂ ਸਾਨੂੰ ਪਹਿਲਾਂ ਨਹੀਂ ਮਿਲਦੀਆਂ, ਲੇਟ ਮਿਲਦੀਆਂ। ਸਾਡੀ ਤਾਂ ਉਹ ਵੀ ਮੰਗ ਹੈ, ਅਸੀਂ ਉਸ ਨੂੰ ਲੈ ਕੇ ਵੀ ਪ੍ਰਦਰਸ਼ਨ ਕਰਦੇ ਹਾਂ, ਫਿਰ ਤਨਖਾਹਾਂ ਜਾ ਕੇ 20-22 ਤਰੀਕ ਨੂੰ ਸਾਡੇ ਖਾਤਿਆਂ 'ਚ ਪੈਂਦੀਆਂ, 2-2 3-3 ਮਹੀਨਿਆਂ ਬਾਅਦ ਕਈ ਵਾਰ ਪੈਂਦੀਆਂ, ਕਈ ਵਾਰ ਅੱਧੀਆਂ ਅੱਧੀਆਂ ਕਰਕੇ ਪੈਂਦੀਆਂ। ਕੱਚਿਆਂ ਦਾ ਪਹਿਲਾਂ ਹੀ ਇਹ ਹਾਲ ਹੈ। ਪ੍ਰਾਈਵੇਟ ਕੰਪਨੀ ਨਾਲ ਠੇਕਾ ਕਰ ਲਿਆ ਤਾਂ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਸਾਨੂੰ ਕਰ ਦੇਣਾ, ਕਿਸੇ ਨੇ ਪੁੱਛਣਾ ਨਹੀਂ। ਮਹਿਕਮਾ ਹੀ ਨਿੱਜੀ ਹੋ ਗਿਆ, ਪ੍ਰਾਈਵੇਟ ਹੋ ਗਿਆ, ਤਾਂ ਕਿਹੜੀਆਂ ਸਰਕਾਰੀ ਨੌਕਰੀਆਂ ਭਾਲਦੇ ਹੋ? ਇਸ ਕਰਕੇ ਬਚਾ ਲਈਏ। ਹੁਣ ਬੱਸਾਂ ਵਾਲੇ ਮੁਲਾਜ਼ਮ ਲੋਕਾਂ ਨੂੰ ਆਖ ਰਹੇ ਨੇ ਕਿ ਬਚਾ ਲਈਏ ਮਹਿਕਮਾ। ਜਿਵੇਂ ਕਿਸਾਨ ਆਖ ਰਹੇ ਨੇ ਨਾ ਕਿ ਬਿਜਲੀ ਸੋਧ ਬਿੱਲ ਆਉਣ ਵਾਲਾ, ਪ੍ਰਾਈਵੇਟਾਈਜੇਸ਼ਨ ਹੋ ਜਾਣੀ, ਨਿੱਜੀਕਰਨ ਹੋ ਜਾਣਾ, ਬਚਾ ਲਈਏ, ਸਰਕਾਰੀ ਰੱਖੀਏ ਉਹ ਮਹਿਕਮਾ। ਉਹੀ ਕੰਮ ਹੁਣ ਬੱਸਾਂ ਵਾਲੇ ਵੀ ਕਰ ਰਹੇ ਨੇ ਕਿ ਇਸ ਮਹਿਕਮੇ ਨੂੰ ਅਸੀਂ ਪ੍ਰਾਈਵੇਟ ਨਹੀਂ ਹੋਣ ਦੇਣਾ। ਇਹ ਹੈ ਸਾਰਾ ਰੇੜਕਾ, ਜਿਸ ਕਰਕੇ ਸਰਕਾਰ ਨੂੰ ਇਸ ਵੇਲੇ ਬਹੁਤ ਜ਼ਿਆਦਾ ਕਿਰਕਰੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਤਾਂ ਵਿਰੋਧੀਆਂ ਨੂੰ ਵੀ ਬੋਲਣ ਦਾ ਮੌਕਾ ਮਿਲ ਜਾਂਦਾ। ਉਹ ਵੀ ਆਖ ਦਿੰਦੇ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਧਰਨੇ ਲਾਉਣੇ ਹੀ ਨਹੀਂ ਪੈਣੇ, ਹੁਣ ਕੀ ਬਣ ਰਿਹਾ? ਇਹ ਹਾਲਾਤ ਆ ਸਾਰੇ। ਇਹਨਾਂ ਹਾਲਾਤ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਜ਼ਰੂਰ ਕਰਿਓ।